ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆ ਸੱਚ ਜੁਗਾਦ ਸੱਚ।
ਭਵ ਪੂਰ ਧਨਰ ਧੁਨ, ਧਨਰ ਧੁਨ। ਧਨਰ ਹੁੰਦਾ ਗਿਆਨਵਾਨ, ਜਿਹਦੇ ਕੋਲ ਧਨ ਹੋਵੇ। ਜਾ ਕੇ ਹਿਰਦੇ ਧਨ ਵਸੇ, ਜਿਸ ਕੇ ਹਿਰਦੇ ਧਨ ਵਸੇ ਤਿਸ ਕਾ ਨਾਮ ਫਕੀਰ। ਜਿਹਦੇ ਕੋਲ ਨਾਮ ਧਨ ਹੁੰਦਾ ਧਨਰ ਧਨ ਕਹਿੰਦੇ ਨੇ। ਧਨ ਨੂੰ ਧਨਖ ਵੀ ਕਹਿ ਦਿੰਦੇ ਨੇ। ਤੀਰ ਜੋ ਛੁੱਟਦੇ ਨੇ ਅੰਦਰੋਂ, ਜਿਹੜੇ ਬਾਣ ਬਾਣੀ ਦੇ ਛੁੱਟਦੇ ਨੇ, ਇਸ ਕਰਕੇ ਧਨਰ ਨੂੰ ਧਨਖ ਵੀ ਕਹਿ ਦਿੰਦੇ ਨੇ। ਧਨਖ ਜਿਹੜਾ ਆਇਆ ਸੱਤ ਕਾ ਜਾਂ ਸੰਧਾ ਬਾਣ, ਜਿੱਥੇ ਸੱਚ ਪ੍ਰਗਟ ਹੈ ਉਹ ਧਨਰ ਹੈਗਾ, ਧਨਵਾਨ ਹੈ, ਧਨਵਾਨ ਹੈ, ਗਿਆਨਵਾਨ ਹੈ, ਨਾਮ ਧਨ ਉਹਦੇ ਕੋਲ। ਤੀਰ ਛੱਡਦਾ ਤਾਂ ਧਨਖ ਹੈ। ਇੱਕ ਦੇ ਬਹੁਤ ਸਾਰੇ ਗੁਣ ਹੁੰਦੇ ਨੇ, ਪਰਮੇਸ਼ਰ ਇੱਕ ਹੈ, ਬਹੁਤ ਗੁਣ ਨੇ ਉਹਦੇ, ਗੁਣਵਾਚਕ ਨਾ ਨੇ। ਪੂਰ ਰਹਿਓ ਕੀ ਕਰ ਰਿਹਾ ਅਸਲ ਦੇ ਵਿੱਚ? ਲੜ ਨਹੀਂ ਰਿਹਾ, ਉਹਨਾਂ ਨੂੰ ਪੂਰਾ ਕਰ ਰਿਹਾ, ਸਮਝਾ ਰਿਹਾ। ਰਾਖਸ਼ ਸਮਝਾਏ ਜਾ ਰਹੇ ਨੇ, ਗਿਆਨ ਦਿੱਤਾ ਜਾ ਰਿਹਾ ਹੈ। ਪੂਰ ਰਹਿਓ ਸਰਬ ਮਾਹੇ, ਅੰਦਰ ਵੀ ਹੈ ਪੂਰਾ ਕਰਨ ਵਾਲਾ, ਸਾਡੇ ਅੰਤਰਾਤਮਾ ਦੀ ਆਵਾਜ਼ ਸਾਰਿਆਂ ਦੇ ਵਿੱਚ ਹੈ, ਪਰ ਸਾਰਿਆਂ ਦੇ ਵਿੱਚ ਵਾਲੇ ਨੂੰ ਜਦ ਨਹੀਂ ਮੰਨਦੇ ਫਿਰ ਬਾਹਰੋਂ ਵੀ ਪੂਰਾ ਕਰਨਾ ਪੈ ਜਾਂਦਾ। ਪਰਮੇਸ਼ਰ ਬਾਹਰੋਂ ਭੇਜ ਦਿੰਦਾ ਪੂਰਾ ਕਰਨ ਵਾਲਾ। ਜਿਹਨੂੰ ਲੋੜ ਹੈ ਪੂਰਾ ਕਰ ਲੈਂਦਾ, ਜਿਹਨੂੰ ਨਹੀਂ ਲੋੜ ਉਹ ਨਹੀਂ ਕਰਦਾ। ਭਗਤ ਆਏ ਨੇ, ਜਿਨ੍ਹਾਂ ਨੇ ਉਹਨਾਂ ਦੀ ਗੱਲ ਸੁਣ ਲਈ ਉਹਨਾਂ ਨੇ ਲਾਭ ਲੈ ਲਿਆ, ਜਿਹਨਾਂ ਨੇ ਨਹੀਂ ਸੁਣੀ, ਨਹੀਂ ਮੰਨੀ, ਉਹ ਰਹਿ ਗਏ।
ਪੂਰ ਰਹਿਓ ਰਹੀ ਭਵ ਪੂਰ, ਭਵ ਸਾਗਰ ਦੇ ਵਿੱਚ, ਭਵ ਸਾਗਰ ਦੇ ਲੋਕਾਂ ਦੀ ਗੱਲ ਹੈ।
ਭਵ ਭੂਰ।
ਭਵ ਸਾਗਰ ਦੇ ਵਿੱਚ ਦੇਖੋ ਧੁਨ ਆ ਗਈ ਪੂਰਾ ਕਰਨ ਵਾਲੀ। ਭਵ ਸਾਗਰ ਦੇ ਵਿੱਚ ਪਰਮੇਸ਼ਰ ਦੀ ਆਵਾਜ਼ ਆ ਗਈ ਡਾਇਰੈਕਟ, ਇਨਡਾਇਰੈਕਟ ਤਰੀਕੇ ਨਾਲ ਆਈ ਹੈ। ਸੁਣਦੀ ਤਾਂ ਉਹਨੂੰ ਆ ਜਿਹੜਾ ਬੋਲਦਾ, ਉਹਨੂੰ ਤਾਂ ਸੁਣਦੀ ਹੈ ਡਾਇਰੈਕਟ, ਪਰ ਉਹ ਜਿਹੜਾ ਬੋਲ ਰਿਹਾ ਉਹ ਇਨਡਾਇਰੈਕਟ ਹੈ, ਉਹਦਾ ਗਿਆਨ ਦੇ ਰਿਹਾ, ਉਹ ਸੁਣ ਰਿਹਾ, ਨਾਮ ਦੇ ਰਿਹਾ ਗਿਆਨ। ਸੁਣ ਕੀ ਰਿਹਾ? ਸੁਣਤੇ ਪੁਨੀਤ, ਸੁਣ ਤਾਂ ਪੁਨੀਤ ਵਸਤੂ ਰਿਹਾ। ਕਹਤੇ ਪਵਿੱਤ, ਜੋ ਬੋਲ ਰਿਹਾ ਪਵਿੱਤਰ ਹੈ, ਪੁਨੀਤ ਨਹੀਂ ਹੈ, ਉਹ ਚ ਲੱਸੀ ਹੈਗੀ ਹੈ। ਜੋ Gurbani ਪਵਿੱਤਰ ਹੈ, ਪੁਨੀਤ ਨਹੀਂ ਹੈ। ਤੁਰਕੀ ਬਾਣੀ ਪੁਨੀਤ ਹੈ, ਉਹ ਚ ਲੱਸੀ ਨਹੀਂ ਹੁੰਦੀ। ਇਹ ਫਰਕ ਹੈ ਬਾਣੀ ਔਰ Gurbani 'ਚ। ਅਸੀਂ ਇਹ ਫਰਕ ਮਿਟਾ ਦਿੱਤਾ। ਉਸ ਬਾਣੀ ਨੂੰ Guru ਕਿਹਾ ਜਿਹੜੀ ਪੁਨੀਤ ਹੈ। ਇਹ ਬਾਣੀ Guru ਨਹੀਂ ਹੈ, ਇਹ ਗੁਰਦੇਵ ਹੈ। ਗੁਰਦੇਵ ਹੈ ਗਿਆਨ ਦੇਣ ਵਾਲਾ। Guru ਗਿਆਨ ਨਹੀਂ ਦਿੰਦਾ ਹੁੰਦਾ, Guru ਤਾਂ ਰੋਸ਼ਨੀ ਕਰ ਦਿੰਦਾ ਹੁੰਦਾ। ਗਿਆਨ ਕੋਈ ਲਵੇ ਕੋਈ ਨਾ ਲਵੇ, ਉਹਨੇ ਤਾਂ ਰੋਸ਼ਨੀ ਕਰ ਦੇਣੀ ਹੈ। ਉਹ ਲੈਣ ਨਾ ਲੈਣ ਉਹਦੇ ਨਾਲ ਹੀ। ਜਾਂ ਬਾਰਿਸ਼ ਪੈਂਦੀ ਹੈ ਭਿੱਜ ਜਾਣਾ ਹੀ ਹੈ ਸਭ ਨੇ। ਜੇ ਬਾਰਿਸ਼ ਪੈਣੀ ਹੈ ਤਾਂ ਭਿੱਜ ਜਾਣਾ, ਉੱਥੇ ਤਾਂ ਬਚਣਾ ਪਊ ਭੱਜ ਕੇ। ਜਿੱਥੇ ਬਾਰਿਸ਼ ਪਊਗੀ ਉੱਥੇ ਅਸਰ ਹੋਊਗਾ, ਇਹ ਨਹੀਂ ਵੀ ਨਾ ਹੋਵੇ। ਹਾਂਜੀ, ਪੂਰਾ ਰਹੀ ਭਵ ਭੂਰ ਧਨੁਰ ਧਨ, ਧਨੁਰ ਧਨ। ਕਿਸੇ ਧਨਵਾਨ ਦੇ ਧਨਖ ਚੋਂ ਜਿਹੜੇ ਤੀਰ ਨਿਕਲਦੇ ਨੇ ਉਹ ਕਹੇ ਜੇ ਨੇ ਧੂਰ ਕੇ ਧਨੁਰ ਧਨ ਧੂਰ ਉੱਡੀ ਨਵ ਮੰਡਲ ਛਾਇਓ। ਐਸੀ ਗਿਆਨ ਦੀ ਹਨੇਰੀ ਆਈ ਆਂਧੀ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਕਬੀਰ ਨਹੀਂ ਕਹਿ ਰਿਹਾ, ਯਾਨੀ ਗਿਆਨ ਕੀ ਆਂਧੀ ਚਲਾਤੀ। ਉਹ ਗਿਆਨ ਕੀ ਆਂਧੀ ਦੀ ਧੂਰ ਉੱਡੀ ਹੈ। ਹੁਣ ਇੱਥੇ ਘੋੜੇ ਕਿੱਥੇ ਨੇ? ਘੋੜਿਆਂ ਦੀ ਤਾਂ ਗੱਲੇ ਨਹੀਂ ਕੀਤੀ ਇਹਦੇ ਵਿੱਚ। ਉਹ ਕਹਿੰਦਾ ਘੋੜਿਆਂ ਦੇ ਖੁਰਾਂ ਦੀ ਧੂੜ ਉੱਡੀ ਇੱਥੇ ਕਹਿ ਰਿਹਾ। ਘੋੜੇ ਕਿੱਥੇ ਨੇ ਇੱਥੇ? ਘੋੜੇ ਤਾਂ ਲਿਖੇ ਨਹੀਂ ਹੋਏ। ਉਹ ਤਾਂ ਦਿਮਾਗ 'ਚ ਲੜਾਈ ਬਣ ਕੇ ਚੱਲ ਰਿਹਾ ਨਾ ਵੀ ਜੰਗ ਹੋ ਰਹੀ ਹੈ ਘੋੜਿਆਂ ਦੀ। ਘੋੜੇ ਤਾਂ ਉਹਨਾਂ ਬੰਦਿਆਂ ਨੂੰ ਕਿਹਾ ਜਿਹੜੇ ਘੋੜਿਆਂ ਵਾਂਗ ਟੱਪੂ ਟੱਪੂ ਕਰਦੇ ਨੇ, ਕਿਥੋਂ ਖੜਦੇ ਨਹੀਂ ਹਨ। ਚਲਾਕ ਆਦਮੀ, ਚਲਾਕ ਨੇ ਉਹ। ਕੌ ਵੀ ਕਿਹਾ ਹੋਇਆ ਕਊਏ, ਕਊਆ ਕੌਣ ਹੈ? ਜਗ ਕਊਆ ਮੁਖ ਚੁੰਚ ਗਿਆਨ। ਉਹ ਜਿਹੜੇ ਮੁਖ ਚੁੰਚ ਗਿਆਨੀ ਨੇ ਉਹ ਗਾਂ ਗਾਂ ਕਰੀ ਜਾਂਦੇ ਨੇ, ਗੱਲ ਕੁਛ ਵੀ ਨਹੀਂ ਉਹਨਾਂ ਕੋਲ ਹੈ। ਹਾਂਜੀ, ਨਭ ਮੰਡਲ ਛਾਇਓ, ਸਾਰੇ ਨਭ ਮੰਡਲ ਛਾ ਗਈ, ਸਾਰੇ ਵਿਆਪਕ ਹੋ ਗਈ ਗੱਲ ਵੀ ਗੱਲ ਆ ਚੱਲੀ ਹੈ।
ਧੂਰ ਉਡੀ ਨਭ ਮੰਡਲ ਛਾਇਓ।
ਉੱਥੇ ਹੁਣ ਲੱਖਾਂ ਹੀ ਆਦਮੀ ਸੁਣਦੇ ਨੇ, ਗਾਹਾਂ ਜਾ ਕੇ ਜਿਹੜੀ ਲੱਖਾਂ ਆਦਮੀ ਜਿਹੜੀ ਗੱਲ ਨੂੰ ਸੁਣਨ, ਸਾਰੇ ਛਾ ਜਾਂਦੀ ਆ। ਨਭ ਮੰਡਲ ਛਾਇਓ, ਸਾਰੇ ਵਾਯੂ ਮੰਡਲ ਦੇ ਵਿੱਚ ਛਾ ਗਿਆ ਸੱਚ, ਸੱਚ ਪ੍ਰਗਟ ਹੋ ਗਿਆ। ਹਾਂਜੀ।
ਨੂਰ ਭਰੇ ਮੁਖ ਮਾਰ ਗਿਰੇ ਰਣ, ਹੂਰਨ ਹੇਰ ਹਿਓ ਹੁਲਸਾਇਓ।
ਜਿਹੜੇ ਨੂਰ ਭਰੇ ਮੁਖ ਸੀ, ਜਿਹੜੇ ਸੱਚੇ ਸੁੱਚੇ ਆਦਮੀ ਸੀ, ਜਿਹੜੇ ਇਮਾਨਦਾਰ ਸੀ, ਉਹ ਮਾਤ ਖਾ ਗਏ, ਉਹ ਮਰ ਗਏ, ਉਹਨਾਂ ਦੇ ਮਨ ਮਰ ਗਏ। ਉਹ ਸਮਝ ਗਏ, ਉਹ ਹਾਰ ਮੰਨ ਗਏ ਵੀ ਇਹ ਠੀਕ ਹੈ, ਸੱਚ ਹੈ। ਉਹਨਾਂ ਨੇ ਵਿਰੋਧ ਛੱਡ ਦਿੱਤਾ। ਨੂਰ ਭਰੇ ਮੁਖ
ਮਾਰ ਗਿਰੇ ਰਣ ਰਣ
ਮਾਰ ਕਰੇ, ਉਹ ਇਹਦੀ ਮਾਰ ਨਾਲ ਥੱਲੇ ਗਿਰ ਗਏ।
ਹੂਰਨ ਹੇਰ ਲਿਓ ਹਿਓ ਹਲਸਾਇਓ।
ਜਿਹੜੇ ਹੂਰਨ, ਹੂਰਨ ਕੌਣ ਨੇ? ਜਿਹੜੇ ਗੁਰਮੁਖ ਸੀਗੇ, ਚਾਹੇ ਇੱਥੇ ਨੇ ਚਾਹੇ ਸੱਚਖੰਡ 'ਚ ਨੇ। ਉਹ ਸੱਚਖੰਡ ਵਾਲੇ ਕਿਹੜਾ ਮਰੇ ਹੋਏ ਨੇ, ਉਹ ਦੇਖਦੇ ਨੇ, ਉਹ ਤਾਂ ਸਾਰੇ ਜਿਉਂਦੇ ਹੀ ਨੇ। ਉਹ ਦੇਖ ਕੇ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ, ਹੀ ਹਲਸਾਇਓ।
ਹੂਰਨ ਹੇਰ ਹਿਓ ਹੁਲਸਾਇਓ।
ਉਹਨਾਂ ਦੇ ਮਨਾਂ ਵਿੱਚ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਅਸਰ ਹੋ ਰਿਹਾ ਹੈ। ਸਾਰੇ ਚਾਹੁੰਦੇ ਨੇ ਉਹ ਕਿ ਸਾਰੇ ਲੋਕ ਇਹ ਗਿਆਨਵਾਨ ਹੋ ਜਾਣ, ਘਰ ਨੂੰ ਆ ਜਾਣ, ਵਿਛੜੇ ਹੋਏ ਘਰ ਨੂੰ ਆ ਜਾਣ। ਇਹ ਸਾਰੇ ਜਿਹੜੇ ਮੰਨ ਜਾਂਦੇ ਨੇ, ਦੇਵਤੇ ਕਿਉਂ ਫੁੱਲ ਬਰਸਾਉਂਦੇ ਨੇ? ਜਿਹੜਾ ਉੱਥੇ ਜਾਂਦਾ ਕਿਉਂ ਬਰਸਾਉਂਦੇ ਨੇ? ਉਹਨਾਂ ਨੂੰ ਖੁਸ਼ੀ ਹੁੰਦੀ ਹੈ ਘਰ ਆ ਗਏ ਆਪਣੇ, ਉਹਨਾਂ ਨੂੰ ਖੁਸ਼ੀ ਹੁੰਦੀ ਹੈ ਘਰ ਆਉਣ ਦੀ। ਤਾਂ ਹੀ ਕਿਹਾ ਨਾ, ਸੰਤ ਮਰੇ ਕਿਉਂ ਰੋਈਏ ਜੋ ਆਪਣੇ ਗ੍ਰਹਿ ਜਾਏ, ਉਹ ਇਹ ਰੋਈਏ ਸਾਖਤ ਬਪੜੇ ਜੋ ਹਟੇ ਹਟ ਪਕਾਏ। ਉਹ ਤਾਂ ਆਪਣੇ ਘਰ ਜਾ ਰਿਹਾ ਹੈ, ਸੱਚਖੰਡ 'ਚ ਖੁਸ਼ੀ ਹੋ ਰਹੀ ਹੈ, ਤੁਸੀਂ ਰੋ ਰਹੇ ਹੋ। ਹਾਂਜੀ।
ਪੂਰਨ ਰੋਸ ਭਰੇ ਅਰ, ਤੂਰਨ ਪੂਰ ਪਰੇ ਰਣ ਭੂਮ ਸਹਾਇਓ।
ਪੂਰਨ ਰੋਸ, ਜਿਹੜੇ ਪੂਰੇ ਰੋਸ ਨਾਲ ਲੜੇ, ਪੂਰੇ ਵਿਰੋਧ ਕਰਕੇ ਲੜੇ, ਉਹ ਜ਼ਿਆਦਾ ਲਾਭ, ਉਹਨਾਂ ਨੂੰ ਜ਼ਿਆਦਾ ਲਾਭ ਮਿਲਿਆ। ਜਿਨ੍ਹਾਂ ਨੇ ਪੂਰੇ ਤਰਕ ਬਤਰਕ ਸੁਣੇ ਅਰ ਕਹੇ, ਪੂਰਨ ਰੋਸ ਭਰੇ ਅਰ,
ਤੂਰਨ ਪੂਰ ਪਰੇ ਰਣ ਭੂਮ ਸਹਾਇਓ।
ਉਹ ਫਟਾਫਟ ਉਹਨਾਂ ਨੂੰ ਜਲਦੀ ਸਮਝ ਆ ਗਈ। ਤੂਰਨ ਦਾ ਮਤਲਬ ਬਹੁਤ ਜਲਦੀ, ਫਟਾਫਟ, ਪੂਰਾਂ ਦੇ ਪੂਰ, ਪੂਰਾਂ ਦੇ ਪੂਰ ਮੁਕਤ ਹੋ ਗਏ।
ਪੂਰ ਪਰੇ ਰਣ ਭੂਮ ਸਹਾਇਓ ਸੁਹਾਇਓ।
ਰਣ ਭੂਮ ਦੇ ਵਿੱਚ ਸੁਹਾਇਓ, ਉਹਨਾਂ ਨੂੰ ਉਹ ਰਣ ਭੂਮੀ ਸੁਖਦਾਇਕ ਹੋ ਗਈ ਉਹਨਾਂ ਵਾਸਤੇ।
ਚੂਰ ਭਏ
ਉਹਨਾਂ ਨੂੰ ਉਹ ਰਣ ਭੂਮੀ ਸੁਖਦਾਇਕ ਆ ਗਈ, ਉਹਨਾਂ ਦੇ ਫਿੱਟ ਆ ਗਈ, ਕੁੱਬੇ ਦੇ ਲੱਤ ਲੋਟ ਆ ਗਈ, ਉਹਨਾਂ ਦੇ ਤਾਂ ਲੜਾਈ ਫਿੱਟ ਆ ਗਈ, ਉਹਨਾਂ ਨੂੰ ਸਮਝ ਆ ਗਈ। ਤਾਂ ਕਹਿੰਦੇ ਨੇ ਜਿਹੜੇ ਰਾਮ ਬਾਣ ਕੇ ਮਾਰੇ ਮਿਰਗ ਨਹੀਂ ਹੈਗੇ ਉਹ, ਆਈ ਮਿਰਗ ਨੇ ਜਿਹੜੇ ਘੋੜੇ ਨੇ, ਜਿਹੜੇ ਘੋੜੇ ਨੇ ਨਾ, ਮਿਰਗਾਂ ਵਰਗੇ ਨੇ ਨਾ ਘੋੜੇ, ਜਿਹੜੇ ਕਹਿੰਦੇ ਮਾਰੇ ਜਾਂਦੇ ਨੇ, ਉਹ ਬਸ ਛੱਡ ਕੇ ਨਾ ਸੁਰਗ ਲੋਕ ਚਲੇ ਜਾਂਦੇ ਨੇ, ਚਲਾਕੀਆਂ ਛੱਡ ਦਿੰਦੇ ਨੇ ਉਹ।
ਚੂਰ ਭਏ ਅਰੀ ਰੂਰੇ ਗਿਰੇ, ਪਟ ਚੂਰਨ ਜਾਣਕ ਬੈਦ ਬਣਾਇਓ।
ਐਂ ਗਿਰ ਗਏ ਉਹ।